ਲੋਕ ਸਭਾ ਚੋਣਾਂ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਦੇ ਵਿੱਚ ਲਗਾਤਾਰ ਹੀ ਤੁਹਾਨੂੰ ਅਸੀਂ ਪਠਾਨਕੋਟ ਦੇ ਨਾਲ ਜੁੜੀ ਹਰ ਇੱਕ ਛੋਟੀ ਵੱਡੀ ਖਬਰ ਦੇ ਰਹੇ ਹਾਂ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ VOTING lines ਜਿਹੜੀਆਂ ਨੇ ਉਹ ਖੁੱਲ ਚੁੱਕੀਆਂ ਨੇ, ਵੋਟਰ ਜਿਹੜੇ ਨੇ ਉਹ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਤਾਂ ਉੱਥੇ ਹੀ ਭਾਜਪਾ ਦੇ ਸਾਬਕਾ ਸੂਬਾ ਪ੍ਰਧਾਨ ਅਤੇ ਪਠਾਨਕੋਟ ਤੋਂ ਵਿਧਾਇਕ ਅਸ਼ਵਨੀ ਸ਼ਰਮਾ ਨੇ ਵੀ ਆਪਣਾ ਮਤਦਾਨ ਜਿਹੜਾ ਹੈ ਉਹ ਕੀਤਾ ਹੈ ਤੇ ਇਸ ਖਾਸ ਮੌਕੇ ਤੇ ਉਹਨਾਂ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਆਮ ਜਨਤਾ ਨੂੰ ਕੀ ਸੰਦੇਸ਼ ਦਿੱਤਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਭ ਤੋਂ ਪਹਿਲਾਂ ਤਾਂ ਸਾਰੇ ਵੋਟਰਾਂ ਨੂੰ ਇਹ ਅਪੀਲ ਹੈ ਕਿ ਲੋਕਤੰਤਰ ਦੇ ਇਸ ਮਹਾਂਪਰਵ ਦੇ ਅੰਦਰ ਹੁੰਮ ਹੁਮਾ ਕੇ ਆ ਕੇ ਆਪਣੇ ਵੋਟ ਦਾ ਇਸਤੇਮਾਲ ਕਰੋ ਔਰ ਲੋਕਤੰਤਰ ਨੂੰ ਮਜ਼ਬੂਤੀ ਦਿਓ, ਵਿਕਸਿਤ ਭਾਰਤ ਦੇ ਨਾਲ ਜੁੜੋ ਔਰ ਪੰਜਾਬ ਦੇ ਅੰਦਰ ਵਿਕਸਿਤ ਪੰਜਾਬ ਬਣੇ, ਇਹਦੇ ਲਈ ਆਪਣੇ ਵੋਟ ਦਾ ਇਸਤੇਮਾਲ ਕਰੋ।
ਕਾਫੀ ਦੂਰ ਦਰਾਜ਼ ਏਰੀਆ ਵੀ ਪੈਂਦੇ ਆ, ਇਲੈਕਸ਼ਨ ਕਮਿਸ਼ਨ ਨੇ ਕਾਫੀ ਕੰਮ ਕੀਤਾ ਇਸ ਵਾਰ ਕਿ VOTING ਜ਼ਿਆਦਾ ਹੋਏ।
ਨਹੀਂ, ਇਹ ਮਹਾਂਪਰਵ ਹੈ। ਹਿੰਦੁਸਤਾਨ ਦਾ ਲੋਕਤੰਤਰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਇੱਥੇ ਲੋਕਸ਼ਾਹੀ ਹੈ। ਲੋਕ ਆਪਣੇ ਮਤ ਦੇ ਇਸਤੇਮਾਲ ਕਰਕੇ ਆਪਣੇ ਮਨ ਮਰਜ਼ੀ ਦੀਆਂ ਸਰਕਾਰਾਂ ਚੁਣਦੇ ਨੇ। ਆਪਣਾ ਇਸ ਮੌਕੇ ਤੇ ਇੱਕ ਵਾਰੀ ਫਿਰ ਇਹੀ ਕਹਿਣਾ ਹੈ ਕਿ ਲੋਕਤੰਤਰ ਦੀ ਮਜ਼ਬੂਤੀ ਦੇ ਲਈ, ਗਰਮੀ ਦਾ ਮੌਸਮ ਹੈ, ਇਹਦੇ ਬਾਵਜੂਦ ਵੀ ਆਪਣੇ ਘਰਾਂ ਤੋਂ ਬਾਹਰ ਨਿਕਲੋ, ਪੰਜਾਬ ਦੀ ਖੁਸ਼ਹਾਲੀ ਵਿਕਾਸ ਦੇ ਲਈ ਔਰ ਦੇਸ਼ ਨੂੰ ਵਿਕਸਿਤ ਭਾਰਤ ਬਣਾਉਣ ਦੇ ਲਈ ਵੋਟ ਕਾਸਟ ਕਰੋ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।